ਫਿਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਨੂੰ ਇਹ ਦੱਸ ਦਿਓ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਤੂੰ ਕਹਿੰਦੇ ਸਰਪੰਚ ਨੇ ਪਿੱਛਾ ਕਿਉਂ ਕਰਿਆ?
ਦੁਬਾਰੇ ਕੋਈ ਸ਼ਿਕਾਇਤ ਨਾ ਮਿਲੇ।
ਸ਼ਿਕਾਇਤ ਨਾ ਮਿਲੇ।
ਤੁਸੀਂ ਆਪਦਾ ਨਸ਼ਾ ਛੱਡੋ, ਆਪਦਾ ਨਸ਼ਾ ਛੱਡੋ, ਆਪਦੇ ਪਰਿਵਾਰ ਨੂੰ ਸਾਂਭੋ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ ਤੁਸੀਂ ਮੈਨੂੰ? ਜਿੱਦੇ ਫਸ ਗਈ ਉੱਦੇ ਮਰਜ਼ੀ ਦੇਖ ਲਿਓ, ਜਿੱਦੇ ਮੈਂ ਫਿਰ ਚੜ ਗਈ ਉੱਦੇ ਫਿਰ ਇਹ ਵੀ ਦੇਖ ਲਿਓ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ ਪਿੰਡ ਪਿੰਡ ਨਾਲ
ਠੀਕ ਹੈ ਨਾ? ਤੁਹਾਨੂੰ ਹੱਕ ਨਹੀਂ ਪੰਚਾਇਤ ਕਹਿ ਸਕਦੀ ਆ ਮੈਨੂੰ ਕੁਛ ਮਰਜ਼ੀ, ਪਰ ਤੁਸੀਂ ਨਹੀਂ ਕਹਿ ਸਕਦੇ।
ਨਹੀਂ ਪੰਚਾਇਤ ਮੈਂ
ਦੋਸਤੋ, ਅਸੀਂ ਖੜੇ ਹਾਂ ਸਬ ਡਿਵੀਜ਼ਨ ਪਾਤੜਾਂ ਦੇ ਪਿੰਡ ਦੁਗਾਲ ਦੇ ਵਿੱਚ, ਜਿੱਥੇ ਅੱਜ ਨਸ਼ਾ ਤਸਕਰੀ ਨੂੰ ਰੋਕਣ ਵਾਸਤੇ ਤੇ ਪਿੰਡ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਵਾਸਤੇ ਆ ਜਿਹੜਾ ਪਿੰਡ ਦੀ ਪੰਚਾਇਤ ਵੱਲੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਕ ਜਾਗਰੂਕਤਾ ਰੈਲੀ ਕੱਢੀ ਜਾ ਰਹੀ ਹੈ ਤੇ ਪਿੰਡ ਦੇ ਅ, ਪਤਵੰਤਿਆਂ ਵੱਲੋਂ ਪੰਚਾਇਤ ਦੇ ਨਾਲ ਮਿਲ ਕੇ ਅ, ਕਈ ਜਿਹੜੇ ਆ ਉਹ ਮਤੇ ਵੀ ਪਾਸ ਕੀਤੇ ਗਏ ਆ ਨਸ਼ੇ ਨਸ਼ੇ ਨੂੰ ਰੋਕਣ ਦੇ ਵਾਸਤੇ। ਅ, ਜੇਕਰ ਕਿਹਾ ਜਾਵੇ ਤਾਂ ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਆ, ਜੇਕਰ ਉਸ ਮੁਹਿੰਮ ਨੂੰ ਕਾਮਯਾਬ ਬਣਾਉਣਾ ਤਾਂ ਪਿੰਡ ਦੇ ਲੋਕਾਂ ਨੂੰ ਆ ਜਿਹੜਾ ਜਾਗਰੂਕ ਹੋਣਾ ਪਊਗਾ। ਅ, ਦਫ਼ਤਰਾਂ ਦੇ ਵਿੱਚ ਬੈਠ ਕੇ ਯੁੱਧ ਨਸ਼ੇ ਦੇ ਵਿਰੁੱਧ ਨਹੀਂ ਲੜਿਆ ਜਾ ਸਕਦਾ। ਜ਼ਮੀਨੀ ਪੱਧਰ ਤੇ ਆ ਜਿਹੜਾ ਨਸ਼ੇ ਨੂੰ ਰੋਕਣ ਵਾਸਤੇ ਆ ਉਹ ਇੱਥੇ ਜਿਹੜਾ ਪਿੰਡਾਂ ਦੇ ਵਿੱਚ ਆ ਜਿਹੜੀ ਉਹ ਮੁਹਿੰਮ ਚਲਾਉਣੀ ਪਵੇਗੀ, ਤਾਂ ਪਿੰਡਾਂ ਦੇ ਲੋਕਾਂ ਨੂੰ ਆ ਜਿਹੜਾ ਇਕੱਠੇ ਹੋ ਕੇ ਇਸ ਨਸ਼ੇ ਨੂੰ ਆ ਜਿਹੜਾ ਠੱਲ ਪਾਉਣ ਵਾਸਤੇ ਉਪਰਾਲੇ ਕਰਨੇ ਪੈਣਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ ਕਿ ਜਿਹੜਾ ਸਮੁੱਚੀ ਪੰਚਾਇਤ ਵੱਲੋਂ ਇਕੱਠੇ ਹੋ ਕੇ ਪਿੰਡ ਦੇ ਜਿਹੜੇ ਘਰ ਘਰ ਦੇ ਵਿੱਚ ਜਾ ਕੇ ਇਹ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਭਾਈ ਆ ਜੇਕਰ ਨੌਜਵਾਨੀ ਨੂੰ ਆ ਨਸ਼ੇ ਤੋਂ ਬਚਾਉਣਾ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਸ ਅ, ਮੁਹਿੰਮ ਦੇ ਵਿੱਚ ਸਾਥ ਦੇਣਾ ਪਵੇਗਾ ਤੇ ਨਸ਼ੇ ਦੇ ਖਿਲਾਫ ਆ ਜਿਹੜਾ ਉਹ ਡਟ ਕੇ ਜਿਹੜਾ ਉਹ ਲੜਨਾ ਪਵੇਗਾ। ਤੇ ਪਿੰਡ ਦੇ ਜਿਹੜੇ ਪਤਵੰਤੇ ਸੱਜਣਾ ਵੱਲੋਂ ਆ ਜਿਹੜਾ ਪਿੰਡ ਦੀ ਪੰਚਾਇਤ ਦੇ ਨਾਲ ਮਿਲ ਕੇ ਆ ਜਿਹੜਾ ਉਹ ਜਾਗਰੂਕਤਾ ਜਿਹੜੀ ਆ ਰੈਲੀ ਕੱਢੀ ਜਾ ਰਹੀ ਆ ਤੇ ਸਮੂਹ ਜਿਹੜੇ ਪਿੰਡ ਦੇ ਅ, ਜਿਹੜੇ ਪਰਿਵਾਰ ਆ ਜਿਨ੍ਹਾਂ ਦੇ ਜਿਹੜੇ ਨੌਜਵਾਨ ਲੜਕੇ ਅ, ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਸਮਝਾਉਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਪਿੰਡ ਦੀ ਪੰਚਾਇਤ ਵੱਲੋਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਉਹਨਾਂ ਦਾ ਕੋਈ ਸਾਥ ਨਹੀਂ ਦਿੱਤਾ ਜਾਵੇਗਾ ਜੇਕਰ ਉਹਨਾਂ ਦੇ ਉੱਪਰ ਕੋਈ ਕਾਨੂੰਨੀ ਕਾਰਵਾਈ ਹੁੰਦੀ ਆ। ਤਾਂ ਮੈਂ ਅ, ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਤਸਵੀਰਾਂ ਉਹ ਅ, ਦਿਖਾਈਆਂ ਜਾਣ ਕਿ ਪੰਚਾਇਤ ਆ ਜਿਹੜੀ ਉਹ ਅ, ਜਿਹੜੀ ਆ ਅ, ਇੱਥੇ ਘਰ ਘਰ ਦੇ ਵਿੱਚ ਪਹੁੰਚ ਕੇ ਜਿਹੜਾ ਉਹਨਾਂ ਨੂੰ ਅ, ਸਮਝਾਉਣ ਦਾ ਜਿਹੜਾ ਉਹ ਯਤਨ ਕਰ ਰਹੀ ਆ।
ਠੀਕ ਹੈ ਨਾ ਜੀ?
ਠੀਕ ਹੈ।
ਤੇ ਅੱਜ ਫਸਟ ਪਹਿਲ ਦੇ ਆਧਾਰ ਤੇ ਤਾਂ ਸਾਡੀ ਬੇਨਤੀ ਹੈ ਤੁਹਾਨੂੰ ਵੀ ਇਸ ਚੀਜ਼ ਚੋਂ, ਇਹ ਦਲਦਲ ਦੇ ਵਿੱਚੋਂ ਪਹਿਲਾਂ ਤੁਸੀਂ ਨਿਕਲੋ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਤੁਸੀਂ ਇਹ ਨਸ਼ਿਆਂ ਦੀ ਸਪਲਾਈ ਵਗੈਰਾ ਦਾ ਜੋ ਵੀ ਕੰਮ ਤੋਰਿਆ ਹੋਇਆ, ਤੁਹਾਨੂੰ ਥੋੜਾ ਟਾਈਮ ਅਸੀਂ ਦੇ ਰਹੇ ਹਾਂ ਵੀ ਇਹ ਚੋਂ
ਠੀਕ ਹੈ ਜੀ।
ਬੰਦ ਕਰ ਦਿਓ ਭਾਈ, ਇਹ।
ਬੰਦ ਕਰ ਦਿਓ ਇਹਨੂੰ, ਤੁਸੀਂ ਨਿਕਲੋ, ਆਪਦਾ ਪਰਿਵਾਰ ਪਾਲੋ।
ਠੀਕ ਹੈ ਜੀ।
ਤੁਹਾਡਾ ਬੱਚੇ ਨੇ ਦੇਖੋ ਹੁਣ ਆਏ ਤੇ ਸਾਡੇ ਸਾਹਮਣੇ ਵਧੀਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੇ ਤੁਸੀਂ ਇਸ ਚੀਜ਼ ਚੋਂ ਕਾਰਵਾਈ ਚੋਂ ਨਹੀਂ ਨਿਕਲਦੇ, ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਪਿੰਡ ਦਾ ਬੱਚਾ ਤੁਹਾਡੇ ਨਾਲ ਕੋਈ ਵੀ ਤੁਰੂਗਾ ਨਹੀਂ, ਠੀਕ ਹੈ ਨਾ ਜੀ?
ਠੀਕ ਹੈ ਜੀ।
ਤਾਂ ਸਾਡੀ ਬੇਨਤੀ ਹੈ ਵੀ ਆ ਇਸ ਕੰਮ ਨੂੰ ਬੰਦ ਕਰੋ, ਨਸ਼ੇ ਨੂੰ ਵੇਚਣ ਦਾ, ਨਸ਼ੇ ਨੂੰ ਕਰਨ ਦਾ।
ਠੀਕ ਹੈ ਜੀ।
ਦੋਵੇਂ ਪੰਚਾਇਤਾਂ, ਦੋਵੇਂ ਨਗਰ ਅੱਜ ਤੁਹਾਡੇ ਤਰ੍ਹਾਂ ਚ ਆਏ ਨੇ।
ਇੱਕ ਮਿੰਟ ਮੇਰੀ ਗੱਲ ਸੁਣੋਗੇ ਤੁਸੀਂ? ਸਾਰਾ ਪਿੰਡ ਖੜਿਆ ਜੀ।
ਹਾਂਜੀ ਹਾਂ, ਹਾਂਜੀ ਹਾਂ।
ਦੇਖੋ, ਜੇ ਮੈਂ ਨਸ਼ਾ ਕਰਦੀ, ਨਸ਼ਾ ਵੇਚਦੀ ਆ, ਆ ਪਿੰਡ ਦਾ ਕੋਈ ਵੀ ਖੜਾ, ਜੇ ਵੀ ਮੇਰੇ ਤੋਂ ਬੱਚਾ ਨਸ਼ਾ ਲੈ ਕੇ ਜਾ ਰਿਹਾ, ਸਰਪੰਚ ਸਾਹਿਬ ਮੈਨੂੰ ਜਿਹੜਾ ਮਰਜ਼ੀ ਡੰਡ ਦੇ ਦਿਓ। ਪੀਂਦੀ ਆ ਮੈਂ, ਠੀਕ ਆ, ਆਪਦੇ ਸਿਰ ਤੇ ਪੀਂਦੀ ਤੀ, ਸਪਲਾਈ ਨਹੀਂ ਕਰਦੀ। ਪੰਚਾਇਤ ਦੋਏ ਖੜੀ ਆ, ਮੈਨੂੰ ਥਾਣੇ ਚ ਜਾ ਕੇ ਜਿਹੜਾ ਮਰਜ਼ੀ ਡੰਡ ਦੇ ਦਿਓ ਜੀ। ਮੈਂ ਵੇਚਿਆ ਅੱਜ ਤੱਕ ਨਹੀਂ ਹੈਗਾ, ਪੀਤਾ ਜ਼ਰੂਰ ਆ ਮੈਨੇ। ਮੈਨੂੰ ਮਹੀਨਾ ਹੋ ਗਿਆ ਜੀ, ਉਹਦੇ ਮੈਂ ਸੁਣ ਦਵਾਈ ਵੀ ਲਈ ਆ, ਅੱਜ ਮੇਰੀ ਦਵਾਈ ਚੱਲ ਰਹੀ ਹੈ ਜੀ। ਮੈਂ ਦਵਾਈ ਵੀ ਇਸ ਕਰਕੇ ਚੱਕ ਕੇ ਲਈ ਆ, ਮੈਂ ਗੋਲੀ ਖਾਣੀ ਆ, ਠੀਕ ਆ, ਆਪਦੀ ਜੀ।
ਹੂੰ
ਮੈਨੂੰ ਜੀਭ ਵਾਲੀਆਂ ਗੋਲੀਆਂ ਲਾਈਆਂ ਹੋਈਆਂ ਨੇ ਜੀ, ਜੀਭ ਵਾਲੀ ਗੋਲੀ ਖਾਣੀ ਆ ਮੈਂ, ਠੀਕ ਹੈ ਨਾ। ਮੈਂ ਨਸ਼ਾ, ਕੋਈ ਵੀ ਪਿੰਡ ਦਾ ਮੈਂਬਰ ਕਹਿ ਦੇ ਵੀ, ਕੋਈ ਵੀ ਬੱਚਾ ਕਹਿ ਦੇ ਵੀ ਮੈਂ ਨਸ਼ਾ ਵੇਚਦੀ ਆ, ਮੈਨੂੰ ਪੰਚਾਇਤ ਜਿਹੜਾ ਮਰਜ਼ੀ ਡੰਡ ਦੇ ਸਕਦੇ ਆ। ਵੇਚਣ ਦਾ ਤਾਂ ਦੇਖੋ ਜੀ ਮੇਰਾ ਬਿਨਾਂ ਗੱਲ ਤੋਂ ਬਦਨਾਮ ਕੀਤਾ ਜਾ ਰਿਹਾ ਮੈਨੂੰ, ਠੀਕ ਆ। ਮੈਂ ਪੀਂਦੀ ਜ਼ਰੂਰ ਤੇ ਇਦੋਂ ਇੱਕ ਮਹੀਨਾ ਹੋ ਗਿਆ ਜੀ, ਮੈਨੂੰ ਦਾਖਲ ਵੀ ਰੱਖੀਆਂ ਮੈਂ ਬਠਿੰਡੇ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ ਹੈ ਜੀ।
ਇਹ ਜਿਹੜੀਆਂ ਤੁਸੀਂ ਹੁਣ ਗੋਲੀਆਂ ਦਿਖਾ ਰਹੇ ਹੋ ਪੰਚਾਇਤ ਨੂੰ, ਇਹ ਨਸ਼ਾ ਛੱਡਣ ਵਾਸਤੇ ਆ ਜਾਂ ਕਿ ਨਸ਼ਾ ਲੱਗਣ ਵਾਲੀਆਂ?
ਹਾਂ, ਨਸ਼ਾ ਛੱਡਣ ਵਾਸਤੇ ਨੇ ਜੀ। ਨਾ, ਨਸ਼ਾ ਆਪਣੇ ਦੀਪ ਹਸਪੀਟਲ ਆ ਦੜਬੇ ਜੀ।
ਕਿੱਥੋਂ ਲਈਆਂ ਜੀ
ਨਸ਼ਾ ਛੁਡਾਊ ਕੇਂਦਰ।
ਲੈ ਕੇ ਬਈ ਤੂੰ ਕਿੱਥੋਂ ਆਨੀ ਹੁੰਨੀ ਹੈ ਨਸ਼ਾ?
ਕੀ? ਮੈਂ ਤਾਂ ਮਹੀਨਾ ਹੋ ਗਿਆ, ਪਹਿਲਾਂ ਤਾਂ ਮੈਂ ਤਾਂ ਰਾਮੂ ਤੋਂ ਲੈ ਲਿਆ ਤੀ ਜਾਂ ਰਾਮੂ ਤੋਂ ਲੈ ਲੈਂਦੀ ਤੀ।
ਨਾ ਮਹੀਨਾ ਤਾਂ ਯਾਰ।
ਹਾਂਜੀ।
ਹਾਂ
ਤੂੰ ਸਾਡੇ ਗੱਲ ਹਾਂ ਫੇਰ ਬਈ
ਹਾਂ, ਜਿਹੜਾ ਮਰਜ਼ੀ ਮੈਨੂੰ ਡੰਡ ਦੇ ਸਕਦੇ ਹੋ ਜੀ। ਆਪਾਂ ਕਹਿੰਦੇ ਜੀ, ਖੁਦ ਕਹਿਣੀ ਆ ਜੀ ਮੈਂ ਤਾਂ ਵੀ ਮੈਂ ਵੇਚਦੀ ਨਹੀਂ, ਵੇਚਣ ਦਾ ਤਾਂ ਮੈਨੂੰ ਬਦਨਾਮ ਕਰ ਰੱਖਿਆ ਜੀ ਲੋਕਾਂ ਨੇ।
ਹਾਂ, ਤੁਹਾਨੂੰ ਲਾਸਟ ਵਾਰਨਿੰਗ ਹੈ, ਸਾਡੀ ਲਾਸਟ ਵਾਰਨਿੰਗ ਹੈ ਜੀ। ਪਹਿਲਾਂ ਤਾਂ ਤੁਸੀਂ ਠੀਕ ਹੈ, ਤੁਸੀਂ ਕਹਿੰਦੇ ਹੋ ਵੀ ਮੈਂ ਪੀਂਦੀ ਸੀ, ਉਹ ਛੱਡੋ,
ਹਾਂ
ਹਾਂਜੀ, ਮੈਂ ਤਾਂ ਛੱਡ ਰੱਖਿਆ ਜੀ।
ਕਿਉਂ ਬਹੁਤ ਵੱਡੀ ਬਿਮਾਰੀ ਹੈ, ਇਹ ਚੀਜ਼ ਨੂੰ ਛੱਡੋ।
ਹਾਂਜੀ, ਮੈਂ ਤਾਂ ਛੱਡ ਰੱਖਿਆ ਜੀ।
ਦੂਜੀ ਨਾਮ ਤਾਂ ਆਉਂਦਾ ਹੁੰਦਾ ਜੀ ਜੇ ਤੁਸੀਂ ਕਰਦੇ ਹੋ, ਜੇ ਤੁਸੀਂ ਵੇਚਦੇ ਹੋ, ਕਰਦੇ ਹੋ ਤਾਂ ਨਾਮ ਆਉਂਦਾ, ਮੇਰਾ ਤਾਂ ਨਾਮ ਆਇਆ, ਠੀਕ ਹੈ ਨਾ?
ਨਾ ਜੀ, ਵੇਚਣ ਦਾ ਮੈਨੂੰ ਬਦਨਾਮ ਕਰ ਰੱਖਿਆ ਜੀ ਦੇਖੋ ਲੋਕਾਂ ਨੇ। ਨਾ ਨਾ ਜੀ ਨਾ, ਇਹ ਇਹ ਗੱਲ ਗਲਤ ਹੈ ਜੀ। ਮੈਂ ਪੰਚਾਇਤ ਦੇ ਦੋ ਹੀ ਧਿਰਾਂ ਤੇ ਖੜੀ ਆ ਜੀ।
ਚਲੋ
ਮੈਨੂੰ ਹੁਣੇ ਜਾ ਕੇ ਜੀ ਹੁਣੇ ਡੰਡ ਦੇ ਸਕਦੇ ਹੋ, ਜੇ ਮੈਂ ਇੰਨਾ ਕੁ ਕਿਸੇ ਬੱਚੇ ਨੂੰ ਸਪਲਾਈ ਵੀ ਕੀਤਾ ਹੋਵੇ ਜੀ, ਮੈਨੂੰ ਪੰਚਾਇਤ ਜਿਹੜਾ ਮਰਜ਼ੀ ਡੰਡ ਦੇ ਸਕਦੀ ਆ।
ਦੇਖੋ ਦੇਖੋ ਪੰਚਾਇਤ ਨ- ਤੁਹਾਡੇ ਦੁਆਰ ਤੇ ਆਈ ਹੋਈ ਆ।
ਠੀਕ ਹੈ, ਮੇਰੀ ਗੱਲ ਸੁਣੋ। ਪਹਿਲਾਂ ਤਾਂ ਦੇਖੋ ਜੀ ਸਰਪੰਚ ਸਾਹਿਬ ਤੁਹਾਡੇ ਤੇ ਗੱਲ ਕਹਾ ਸਰ, ਸੁਣ, ਤੁਸੀਂ ਜੇ ਮ- ਇਹ ਕਹਿੰਦੇ ਸ਼ਿਕਾਇਤ ਆ ਰਹੀ, ਜੇ ਤੁਹਾਡੇ ਲਵੇ ਮੇਰੀ ਸ਼ਿਕਾਇਤ ਆਊਗੀ, ਤੁਸੀਂ ਮੈਨੂੰ ਘਰੇ ਬੁਲਾਓ, ਮੇਰੇ ਆਦਮੀ ਨੂੰ ਘਰੇ ਬੁਲਾ ਕੇ ਪੁੱਛ ਗਿੱਛ ਕਰੋ ਵੀ ਭਾਈ ਤੂੰ ਸਪਲਾਈ ਕਰਦੇ ਆ, ਇਹਨੂੰ ਤਿੰਨ ਦਿਨ ਹੋ ਗਏ ਮੇਰੇ ਪਿੱਛੇ ਮੋਟਰਸਾਈਕਲ ਲਾਉਂਦਾ ਤੇ ਇਹਦਾ ਕੀ ਹੱਕ ਬਣਦਾ ਮੇਰੇ ਪਿੱਛੇ ਮੋਟਰਸਾਈਕਲ ਲਾਉਣ ਦਾ ਸਰਪੰਚ ਦਾ?
ਬਈ ਅਸੀਂ ਫੜਦੇ ਆ ਨਸ਼ੇ ਵਾਲੇ ਨੂੰ, ਅਸੀਂ
ਨਹੀਂ,
ਹਾਂ, ਨਹੀਂ ਇਹ ਕਾਰਵਾਈ
ਗਿਰਾਂਗੇ ਬਈ।
ਐ ਨਹੀਂ ਜੀ ਸਰਪੰਚ ਸਾਹਿਬ,
ਸਰਕਾਰ ਵੱਲੋਂ ਕਾਰਵਾਈ ਹੈ,
ਸਾਡੇ ਤੇ ਐਡਾ
ਜੇ ਮੇਰੇ ਤੇ ਨਹੀਂ, ਜੇ ਮੈਂ ਜੇ ਮੈਂ ਬੇ-
ਕਾਰਵਾਈ ਹੈ।
ਨੂੰ ਕੱਲ ਨਿੱਦਰ ਦੇ ਘਰ ਲਾਂਬਾ ਦੇ ਕੇ ਆਈ ਹੈ ਇਹ।
ਸਰਪੰਚ ਮੈਨੂੰ ਤੂੰ ਘਰੇ ਬੁਲਾ ਹਨਾ, ਮੈਂ ਹੀ ਕਹਿੰਦੀ ਵੀ ਮੈਨੂੰ ਘਰੇ ਬੁਲਾ ਲਓ ਜੀ।
ਇਹ ਸਾਡੇ ਪੰਚ ਨੂੰ ਕਹਿ ਕੇ ਆਈ ਹੈ ਜੀ,
ਨਹੀਂ, ਜਿਹੜਾ ਇਹ ਕਹਿ ਰਹੇ ਨੇ, ਕਹਿਣੇ ਦੀ ਗੱਲ ਸੁਣੋ।
ਮੈਂ ਹੀ ਕਹਿ ਰਹੀ ਹਾਂ ਜੀ, ਮੈਨੂੰ ਘਰੇ ਬੁਲਾ ਲਓ ਜੀ।
ਨਿੰਦਰ ਦੇ ਘਰੇ ਕਹਿ ਕੇ ਆਈ ਹੈ ਵੀ ਤੈਨੂੰ ਮਰਵਾ ਦੂੰ ਜੇ ਸਾਡੇ ਪਿੱਛੇ ਲੱਗੇ ਹੋ।
ਮੈਂ ਗੱਲ ਇਹ ਇਹ ਝੂਠੀ ਹੈ ਜੀ।
ਉਹਦੀ ਟੀਵੀ ਦੇ ਉਹਦੀ ਟੀਵੀ ਹੈ।
ਜੇ ਮੇਰੀ ਸ਼ਿਕਾਇਤ ਆਉਂਦੀ ਹੈ, ਸਰਪੰਚ ਦਾ ਹੱਕ ਬਣਦਾ ਜੀ ਘਰੇ ਬੁਲਾਉਣ ਦਾ, ਬਣਦਾ ਨਹੀਂ ਜੀ?
ਸਾਡਾ ਪੰਚਾਇਤ ਹੈ ਜੀ, ਅਸੀਂ ਸਾਰਾ ਕਰਾਂਗੇ ਕਾਰਵਾਈ, ਐ
ਨਹੀਂ ਨਹੀਂ,
ਹੈ
ਪਿੰਡ ਥੋੜੀ ਨਸ਼ਾ ਵੇਚਣ ਦੇਵਾਂਗੇ।
ਮੌਜੂਦਾ ਪੰਚਾਇਤ ਨੂੰ
ਦੇਖੋ
ਨਹੀਂ ਜੀ, ਇਹ ਮੈਂ- ਮੈਂ- ਜੇ ਮੈਨੂੰ
ਹਾਂ,
ਦੇਖੋ ਪੰਚਾਇਤ
ਸ਼ਿਕਾਇਤ ਆ ਰਹੀ ਤੀ, ਜੇ ਮੈਨੂੰ ਘਰੇ ਬੁਲਾਉਂਗਾ ਸਰਪੰਚ ਸਾਹਿਬ ਤੁਸੀਂ ਪਹਿਲਾਂ ਮੈਨੂੰ।
ਅਸੀਂ ਨਹੀਂ ਘਰੇ ਬੁਲਾਏ, ਅਸੀਂ ਫੜਾਂਗੇ ਬਈ।
ਨਹੀਂ, ਹੁਣ ਹੁਣ ਇਹ ਕੰਮ ਹੋ ਗਿਆ, ਪਹਿਲਾਂ
ਹਾਂ
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਫਿਰ ਤਾਂ
ਅਸੀਂ ਸਬੂਤ ਇਕੱਠੇ ਕਰਦੇ ਆ, ਫੇਰ ਬੁਲਾਉਂਦੇ ਆ।
ਹਾਂ
ਠੀਕ ਆ, ਹੁਣ ਤੁਸੀਂ ਸਾ- ਸਾਰਾ ਪਿੰਡ ਜਾਣਦਾ ਤੁਹਾਡੇ ਬਾਰੇ, ਤੁਸੀਂ
ਕਹਿੰਦੇ ਜੀ।
ਹਾਂ ਸਾਰਾ
ਇੰਨੇ ਚ ਨਹੀਂ ਮੰਨ ਰਹੇ, ਇਕੱਲੇ ਕੋਲੇ ਕੀ ਮੰਨੋਗੇ?
ਹਾਂ,
ਨਹੀਂ, ਮੈਂ ਪਰ ਆਹ ਨਹੀਂ
ਨਹੀਂ
ਜਦ ਨਿੰਦਰ ਦੇ ਘਰੇ ਕਹਿੰਦੇ ਤੈਨੂੰ ਮਰਵਾ ਦੂੰ, ਇਹਦੇ ਘਰ ਮਗਰ ਲੱਗਿਆ ਲੈ ਦੇਖ ਲੈ।
ਕਰਦੀ, ਪੀਂਦੀ ਜ਼ਰੂਰ ਤਾਂ ਮੈਂ ਦਵਾਈ ਚੱਲ ਰਹੀ ਆ ਜੀ।
ਨਹੀਂ, ਤੁਹਾਡਾ ਮਗਰ ਮੋਟਰਸਾਈਕਲ।
ਅਸੀਂ ਫੜਾਂਗੇ ਬਾਈ, ਆਏ ਨਹੀਂ ਕਿ ਵੀ ਅਸੀਂ ਫੜਾਂਗੇ ਜੇ ਕਿਤੇ ਨਸ਼ਾ ਹੈਗਾ ਨਾ ਤੇਰੇ ਮਗਰ ਲੱਗ ਕੇ ਫੜਾਂਗੇ ਅਸੀਂ।
ਮੈਂ ਖੜੀ ਆ ਜੀ, ਖੜੀ ਆ ਜੀ। ਮੈਂ ਇਹਨਾਂ ਪੁੱਛਿਆ ਵੀ ਇਹਨੇ ਮੈਨੂੰ ਦੱਸੋ ਜੀ, ਹਨਾ, ਪੁੱਛਣ ਦਾ ਹੱਕ ਬਣਦਾ ਨਹੀਂ ਜੀ?
ਮੈਂ ਹਰ ਇੱਕ ਗੱਲ ਪੰਚਾਇਤ 'ਚ ਮੰਨੂਗੀ ਵੀ ਮੈਨੂੰ ਇੱਕ ਵਾਰੀ ਘਰੇ ਤਾਂ ਬੁਲਾ ਲੈਂਦੇ ਤੁਸੀਂ।
ਨਹੀਂ ਇੱਕ- ਨਹੀਂ ਤੁਸੀਂ ਤੁਸੀਂ ਕੀ ਸਮਝਦੇ ਹੋ ਵੀ ਜੇ ਤੁਹਾਡਾ ਇਹ ਪਿੱਛਾ ਕਰਦਾ ਸੀ, ਵੀ ਕਿਹੜੀ ਨੀਤ ਨਾਲ ਪਿੱਛਾ ਕਰ ਰਿਹਾ ਸੀ ਤੁਹਾਡਾ?
ਕੌਣ?
ਤੁਸੀਂ ਕੀ ਸਮਝ ਰਹੇ ਹੋ ਕਿ ਇਹ ਜਿਹੜੀ ਐਲੀਗੇਸ਼ਨ ਲਾ ਰਹੇ ਹੋ ਵੀ ਇਹ ਕਈ ਦਿਨਾਂ ਤੋਂ ਮੇਰਾ ਪਿੱਛਾ
ਹਾਂ,
ਐਲੀਗੇਸ਼ਨ ਨਹੀਂ ਜੀ, ਮੈਨੂੰ ਜੀ ਮੈਂ ਜਿਵੇਂ ਹੁਣ ਤੁਸੀਂ ਇਹ ਕਰਦੇ ਮੈਂ ਹਾਂ, ਮੈਨੂੰ ਘਰੇ ਬੁਲਾ ਕੇ ਹੁਣ ਪੰਚਾਇਤ ਦਾ ਸਰਪੰਚ ਸਾਹਿਬ ਪਹਿਲਾਂ ਤੁਸੀਂ ਮੈਨੂੰ ਮੈਨੂੰ ਘਰੇ ਬੁਲਾਉਂਦੇ, ਇਹ ਕਹਿੰਦੇ ਤੁਹਾਡੇ ਸ਼ਿਕਾਇਤ ਆ ਰਹੀ ਤੀ ਜੀ, ਮੈਨੂੰ ਘਰੇ ਬੁਲਾ ਕੇ ਜਿਹੜਾ ਮਰਜ਼ੀ ਡੰਡ ਦੇ ਸਕਦੀ ਤੀ ਪੰਚਾਇਤ, ਮੰਨਦੀ ਤੀ ਕਿ ਨਾ ਮੰਨਦੀ ਤੀ ਜੀ?
ਤੈਨੂੰ ਟੋਕਿਆ ਕਿਤੇ ਟੋਕਿਆ ਇਹਨੂੰ ਵੀ ਤੂੰ ਲਗਾ ਕਿੱਥੇ ਖੜੀ ਹੈ ਕਿਤੇ ਨਾ?
ਕੱਲ ਵੀ ਕਿਹਾ ਮੇਰੇ
ਗੱਲ ਕਹਿਣੀ ਜੀ ਤੁਹਾਨੂੰ ਮੈਨੇ ਸਰਪੰਚ, ਮੈਂ ਗੱਲ ਕਹੀ ਹੈਗੀ।
ਨਹੀਂ, ਸ਼ਿਕਾਇਤ ਤਾਂ ਦੇਖੋ, ਸ਼ਿਕਾਇਤ ਤਾਂ ਕੋਈ ਠੀਕ ਹੈ, ਗਲਤ ਵੀ ਹੋ ਸਕਦੀ ਹੈ, ਪਰ ਅਗਲਾ ਸਬੂਤ
ਤੈਨੂੰ ਟੋਕਿਆ ਕਿਤੇ ਵੀ ਕਿੱਥੇ ਖੜੀ ਆ ਕਿੱਥੇ ਖੜੀ ਆ?
ਮੈਂ ਮੈਨੂੰ ਇਹੀ ਗੱਲ ਦਾ ਦੁੱਖ ਆ ਰਿਹਾ ਹੈਗਾ ਵੀ ਜੇ ਮੇਰੇ ਤੇ ਕੋਈ ਸ਼ੱਕ ਸੀਗਾ ਪੰਚਾਇਤ ਨੂੰ ਤਾਂ ਮੈਨੂੰ ਮੇਰੇ ਆਦਮੀ ਨੂੰ ਵੀ ਮੈਨੂੰ ਵੀ ਬੁਲਾ ਕੇ ਮੈਨੂੰ ਪੁੱਛਦੀ
ਇਕੱਠੇ ਕਰਨ ਨੂੰ
ਤੇਰੇ ਆਦਮੀ ਗਿਆ ਘਰੇ, ਉਹਨੂੰ ਸਮਝਾਇਆ ਬਈ ਤੂੰ ਉਹਨੂੰ ਟਿਕਾ ਦੀ।
ਵੀ ਤੁਸੀਂ ਭਾਈ ਇਹ ਕੰਮ ਕਰਦੇ ਹੋ ਕਿ ਨਾ ਕਰਦੇ ਹੋ। ਆਹ ਆਹ ਇੱਧਰ ਮੇਰੀ ਗੱਲ ਸੁਣ ਲਓ ਜੀ, ਠੀਕ ਆ?
ਇਹਦਾ ਆਦਮੀ ਘਰੇ ਭੇਜਿਆ ਹੈ। ਹਾਂ ਗਿਆ।
ਮੈਨੂੰ ਘਰੇ ਬੁਲਾ ਕੇ ਪੁੱਛਣ ਦਾ ਹੱਕ ਬਣਦਾ ਸੀ ਜੀ, ਪਰ ਜਿਹੜਾ ਪਿੱਛਾ ਕਰਨ ਦਾ ਹੱਕ ਸੀ ਉਹ ਗਲਤ ਸੀ।
ਭੈਣ ਜੀ,
ਤੇਰਾ ਆਦਮੀ ਗਿਆ ਨਹੀਂ ਮੇਰੇ ਘਰੇ।
ਭੈਣ ਜੀ ਗੱਲ ਇਹ ਆ
ਠੀਕ ਆ ਜੀ, ਮੈਂ ਮੀਡੀਆ ਸਾਹਮਣੇ ਕਹਿਣੀ ਆ ਜੀ,
ਭੈਣ ਜੀ ਗੱਲ ਇਹ ਹੈ, ਤੁਸੀਂ ਪਿੰਡ ਦੀ ਪਿੰਡ ਦੀ
ਇਹ ਤਾਂ ਪਤਾ ਕੀ ਹੈ, ਗੱਲ ਸੁਣ ਲਓ ਇੱਕ।
ਤੁਸੀਂ ਮੈਂਬਰ ਹੋ ਜੀ, ਤੁਸੀਂ
ਪੰਚਾਇਤ ਚੁਣੀ ਹੈ।
ਹਾਂ
ਮੈਨੂੰ ਬੁਲਾਓ ਹਨਾ, ਚੱਲ ਆਪਾਂ ਅਧਿਕਾਰ ਆ ਪੰਚਾਇਤ ਦਾ ਆਪਾਂ ਨੂੰ ਬੁਲਾਉਣ ਦਾ। ਮੇਰੇ ਤੇ ਸ਼ੱਕ ਹੋ ਰਿਹਾ ਸੀ ਸਭ ਕੁਝ ਹੋਤੀ, ਮੈਨੂੰ ਬੁਲਾ ਕੇ ਜੀ ਜਿਹੜਾ ਮਰਜ਼ੀ ਕੁਝ ਪੁੱਛ ਸਕਦੇ ਤੇ ਜੀ। ਮੈਂ ਨਹੀਂ ਕਹਿੰਦੀ ਵੀ ਪੁੱਛਦੇ ਤੇ ਮੈਂ ਤੁਹਾਨੂੰ ਕੱਲ ਕੀ ਗੱਲ ਕਹੀ ਆ ਮੈਂ ਜੀ, ਮੈਂ ਸ- ਇਹ ਕਹਿੰਦੇ ਵੀ ਤੁਹਾਡੀ ਸ਼ਿਕਾਇਤ ਕਰਦੇ ਆ। ਮੈਂ ਸਰਪੰਚ ਨੂੰ ਮੈਨੂੰ ਘਰੇ ਬੁਲਾ ਲੈਂਦੇ, ਘਰੇ ਬੁਲਾ ਕੇ ਮੈਨੂੰ ਜਿਹੜੀ ਮਰਜ਼ੀ ਪੁੱਛ, ਕਿਸੇ ਮੇਰੇ ਆਦਮੀ ਨੂੰ ਵੀ ਬੁਲਾ ਲੈਂਦੇ ਵੀ, ਪਰ ਕਿਸੇ ਜਨਾਨੀ ਦੇ ਪਿੱਛੇ ਲੱਗਣਾ ਮਾੜੀ ਗੱਲ ਆ ਜੀ।
ਹਾਂ ਗਿਆ ਘਰੇ ਉਹ, ਤੇਰਾ ਆਦਮੀ ਗਿਆ ਨਹੀਂ ਸਾਡੇ ਘਰੇ।
ਮੈਂ
ਇਹਨਾਂ ਦੇ ਇਹਨਾਂ ਦੇ
ਹਾਂ
ਭੇਜਿਆ ਜੀ,
ਘਰੋਂ ਗਏ ਨੇ ਜੀ,
ਫਿਰ ਗਿਆ, ਫਿਰ ਉਹਨੂੰ ਕੀ ਕਿਹਾ ਵੀ ਉਹਨੂੰ ਰੋਕ
ਮੈਂ ਭੇਜਿਆ ਜੀ,
ਇਹਨਾਂ ਦੇ ਘਰੋਂ ਗਏ ਨੇ, ਸਰਪੰਚ
ਦੇ ਬਈ ਅਸੀਂ
ਮੈਂ ਭੇਜਿਆ ਸਬੂਤੀ ਤੁਹਾਨੂੰ ਬੁਲਾ ਲਾਂਦਾ ਨਹੀਂ,
ਸਾਹਿਬ ਨੇ ਉਹਨਾਂ ਨੂੰ ਸਾਰਾ ਸਮਝਾਇਆ, ਕਿਹਾ ਵੀ ਇਸ ਤਰ੍ਹਾਂ ਕਰਕੇ
ਨਾ ਨਾ ਬੁਲਾਉਣ ਵਾਲੀ ਗੱਲ ਨਹੀਂ ਹੈਗੀ।
ਬੁਲਾਉਣ ਵਾਲੀ ਗੱਲ ਨਹੀਂ ਜੀ, ਮੈਨੂੰ
ਤੁਹਾਡਾ ਪਰਿਵਾਰ ਗਲਤ ਹੈ, ਤੁਹਾਡੇ
ਤੇਰਾ ਆਦਮੀ
ਬੁਲਾ ਲਾਂਦੇ ਇੱਕ ਵਾਰੀ।
ਬੱਚੇ ਗਲਤ ਨੇ।
ਗਿਆ ਘਰੇ ਨਾ।
ਹਾਂ,
ਉਹ ਤਾਂ ਮੈਂ ਭੇਜਿਆ,
ਹਾਂ ਫਿਰ ਮੈਂ ਵੀ ਬੁਲਾਇਆ ਉਹ,
ਤੇ
ਮੈਂ ਭੇਜਿਆ ਨਾ, ਤੈਨੇ ਨਹੀਂ ਬੁਲਾਇਆ ਸਰਪੰਚ, ਨਾ ਨਾ, ਮੈਂ ਭੇਜਿਆ ਉਹ,
ਮੈਂ ਟੋਨੀ ਨੂੰ ਫੋਨ ਕਰਿਆ, ਮੈਂ ਭੇਜਿਆ।
ਨਹੀਂ
ਮੈਂ ਭੇਜਿਆ।
ਚੱਲ ਹੁਣ ਤੈਨੂੰ
ਭੈਣ ਜੀ, ਭੈਣ ਜੀ ਗੱਲ ਇਹ ਹੈ, ਦੇਖੋ ਇੱਕ ਮਿੰਟ ਇੱਕ ਮਿੰਟ, ਗੱਲ ਇਹ ਹੈ, ਚਲੋ ਰੌਲੇ ਦੇ ਵਿੱਚ ਕੋਈ ਮਸਲਾ ਹੱਲ ਨਹੀਂ ਹੁੰਦਾ ਹੁੰਦਾ।
ਮੈਂ ਇਹੀ ਗੱਲ ਕਹੀ ਤੀ ਜੇ ਤੁਹਾਨੂੰ ਸਿਆਣੇ ਹੋ, ਤੁਹਾਨੂੰ ਇਹੀ ਗੱਲ ਕਹੀ ਤੀ ਨਾ ਜੀ ਮੈਂ। ਹਾਂਜੀ ਹਾਂਜੀ ਹਾਂ
ਤੁਸੀਂ ਹੁਣ ਕਹਿੰਦੇ ਆ ਵੀ ਸਾਡਾ ਪਿੱਛਾ ਕਿਉਂ ਕੀਤਾ ਜਾ ਰਿਹਾ, ਠੀਕ ਹੈ?
ਹਾਂ ਹਾਂ
ਜਦੋਂ ਹੁਣ ਸਾਰੇ ਨਗਰ ਨੇ ਆ ਕੇ ਤੁਹਾਨੂੰ ਪੁੱਛ ਲਿਆ, ਹਾਲਾਂਕਿ ਸਾਰਿਆਂ ਦੀ ਸੂਈ ਤੁਹਾਡੇ ਤੇ ਆ ਵੀ ਤੁਸੀਂ ਨਸ਼ਾ ਤਸਕਰੀ ਕਰ ਰਹੇ ਹੋ, ਠੀਕ ਹੈ?
ਹਾਂਜੀ ਹਾਂ ਹਾਂਜੀ ਹਾਂ ਹਾਂ।
ਪਰ ਤੁਸੀਂ ਹੁਣ ਮੰਨ ਨਹੀਂ ਰਹੇ, ਤੁਸੀਂ ਨਹੀਂ ਮੰਨ ਰਹੇ।
ਕੌਣ ਜੀ?
ਤੁਸੀਂ ਕਹਿੰਦੇ ਹੋ ਵੀ ਅਸੀਂ ਮੈਂ ਖਾਨੀ ਜ਼ਰੂਰ ਹੈ ਤਾਂ ਪਰ ਮੈਂ ਨਸ਼ਾ ਤਸਕਰੀ ਨਹੀਂ ਕਰਦੀ, ਮੈਂ ਵੇਚਦੀ ਨਹੀਂ ਹੈਗੀ।
ਹਾਂਜੀ ਹਾਂ ਨਾ ਜੀ ਨਾ, ਇਹ ਹਾਂ
ਤਾਂ ਜੇਕਰ ਜੇਕਰ ਉਸ ਚੀਜ਼ ਦੀ ਪੁਸ਼ਟੀ ਕਰਨੀ ਹੈ ਤਾਂ ਫਿਰ ਇਹਨਾਂ ਨੂੰ ਪਿੱਛੇ ਲੱਗ ਕੇ ਤੁਹਾਨੂੰ ਅ, ਪਿੱਛਾ ਤਾਂ ਕਰਨਾ ਪਊਗਾ।
ਹਾਂ ਜੀ ਹਾਂ, ਕੋਈ ਗੱਲ ਨਹੀਂ ਜੀ, ਜ਼ਰੂਰ ਕਰਨ ਜੀ, ਜ਼ਰੂਰ, ਹਾਂ ਜ਼ਰੂਰ ਕਰਨ ਜੀ, ਕੋਈ ਗੱਲ ਨਹੀਂ।
ਦੇਖੋ, ਪਿੱਛਾ ਤਾਂ ਕਰਨਾ ਪਊਗਾ, ਪੜਤਾਲ ਤਾਂ ਕਰਨੀ ਪਊਗੀ। ਤੁਸੀਂ ਇਹ ਵੀ ਗੱਲ ਸਮਝਦੇ ਹੋ ਵੀ ਪਿੰਡ ਦੀ ਪੰਚਾਇਤ ਆ ਚੁਣੀ ਹੋਈ, ਇਹ ਕੋਈ ਬਾਹਰੋਂ ਕਾਨੂੰਨ ਨਹੀਂ ਆਉਂਦਾ ਹੁੰਦਾ।
ਹਾਂ ਹਾਂ, ਚੁਣੀ ਹੋਈ ਜੀ। ਮੈਨੂੰ ਇਹੀ ਦੁੱਖ ਆਇਆ ਵੀ ਮੈਨੂੰ ਪੁੱਛ ਲੈਂਦੇ ਇੱਕ ਵਾਰੀ।
ਦੇਖੋ, ਪਿੰਡ ਦੇ ਵਿੱਚ, ਨਗਰ ਦੇ ਵਿੱਚ ਕੋਈ ਸੁਧਾਰ ਕਰਨਾ ਜੇ ਪੰਚਾਇਤ ਦੇ ਕੋਲ ਅਖਤਿਆਰ ਹੈਗਾ, ਪੰਚਾਇਤ ਦੇ ਕੋਲ ਅਖਤਿਆਰ ਹੈਗਾ।
ਹਾਂ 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 ਹਾਂ।
ਸਮੁੱਚੀ ਪੰਚਾਇਤ ਮਤਾ ਪਾਸ ਕਰਕੇ ਜੋ ਮਰਜ਼ੀ ਕੰਮ ਆ ਪਿੰਡ ਦੇ ਵਿੱਚ ਉਹ ਕਰ ਸਕਦੀ ਹੈ।
ਇੱਕ ਮਿੰਟ, ਫਿਰ ਇਹ ਉੱਤੇ ਮੈਂ ਜੂਸ ਪੀ ਰਹੀ ਤੀ ਜੀ, ਦਸ ਮਿੰਟ ਮੇਰੇ ਕੋਲ ਖੜੇ ਰਹੇ, ਮੈਨੂੰ ਕੱਲੀ ਮੈਨੂੰ ਬੁਲਾ ਵੀ ਸਕਦੇ ਤੀ
ਕਿਸੇ ਵੀ ਕਿਸੇ ਵੀ ਗੈਰ ਕਾਨੂੰਨੀ
ਤੈਨੂੰ ਕਾਹਨੂੰ ਬੁਲਾਈਏ ਅਸੀਂ?
ਵੀ ਭਾਈ ਤੂੰ ਆਹ ਕੰਮ ਕਰਦੀ ਆ ਸਰਪੰਚ।
ਕਿਸੇ ਵੀ ਗੈਰ ਕਾਨੂੰਨੀ ਅਨਸਰ ਨੂੰ ਰੋਕਣ ਵਾਸਤੇ ਪਿੰਡ
ਮੈਨੂੰ ਇਸੇ ਗੱਲ ਦਾ ਦੁੱਖ ਆ, ਮੈਨੂੰ ਹੋਰ ਕੋਈ ਦੁੱਖ ਨਹੀਂ ਹੈਗਾ
ਨਹੀਂ, ਚਲੋ ਦੇਖ,
ਦੀ ਪੰਚਾਇਤ ਮਤਾ ਪਾ
ਹਾਂ
ਕੱਚੇ ਪੈਰੀ
ਸਕਦੀ ਹੈ।
ਕਿਹਦਾ ਅਸੀਂ ਵੀ ਜੂਸ ਪੀਣ ਗਏ ਹੋਈਏ?
ਵੀ ਮੈਨੂੰ ਇਹੀ ਦੁੱਖ ਆ ਜੀ, ਹੋਰ ਕੋਈ ਗੱਲ ਦਾ ਦੁੱਖ
ਕੱਚੇ ਪੈ ਕੱਚੇ
ਤੈਨੂੰ
ਨਹੀਂ ਹੈਗਾ
ਪੈਰੀ ਕੱਚੇ
ਬੁਲਾ ਨਹੀਂ ਸਕਦੇ,
ਜੀ। ਵੀ ਮੈਨੂੰ ਬਿਠਾ ਕੇ ਪੁੱਛ ਸਕਦੇ, ਮੈਂ ਕਿਹੜਾ ਕੋਈ ਪਿੰਡ ਚੋਂ ਕੱਢੀ ਹੋਈ ਤੀ ਵੀ ਪਿੰਡ ਦੀ ਨੂੰਹ ਧੀ ਭੈਣ ਦੀ ਵੋਟ ਪਾਣੀ ਆ, ਸਾਰਾ ਕੁਝ ਕਰਨਾ ਜੀ।
ਸਬੂਤ ਤੋਂ ਬਿਨਾ ਸਬੂਤ ਤੋਂ ਬਿਨਾ ਕੋਈ ਟੋਕ ਵੀ ਨਹੀਂ ਸਕਦਾ, ਇਹ ਵੀ ਗੱਲ
ਸਰਪੰਚ ਮੈਨੂੰ ਇਹੀ ਦੁੱਖ ਤੀ, ਹੋਰ ਕੋਈ ਦੁੱਖ ਨਹੀਂ ਤੀਗਾ।
ਤੈਨੂੰ ਟੋਕ ਨਹੀਂ ਸਕਦੇ ਜਦ ਤੱਕ ਤੁਹਾਡਾ ਸਬੂਤ ਨਹੀਂ ਆਉਂਦਾ।
ਬਣਦੀ ਆ। ਉੱਥੇ ਤੁਸੀਂ ਇਹਦੇ ਗੱਲ ਪੈਣਾ
ਆ ਫਿਰ ਤੂੰ ਮੈਨੂੰ ਬੁਲਾ ਹੀ ਸਕਦਾ ਸੀ ਨਾ।
ਜਾਂ ਅਸੀਂ ਤੁਹਾਨੂੰ ਕਹਿ ਹੀ ਨਹੀਂ ਸਕਦੇ।
ਆ ਮੇਰਾ ਘਰ ਪਿਆ ਜੀ, ਆਹ ਕਰੋ ਤੁਸੀਂ, ਆ ਮੇਰਾ ਘਰ ਪਿਆ ਜੀ, ਆ ਲਿਖ ਲਓ ਸਾਰਾ।
ਚਲੋ ਇੱਕ ਰੀ ਇੱਕ ਰੀ ਚਲੋ ਬਹਿਸ
ਤੈਨੂੰ ਕਦੇ ਕਿਹਾ ਵੀ ਤੂੰ ਵੇਚ ਰਹੀ ਹੈ? ਸਾਡੇ ਮੂੰਹ ਤੋਂ ਸੁਣਿਆ?
ਨਾ ਹਾਂ ਤੂੰ ਨਹੀਂ, ਤੁਸੀਂ ਆ ਪਿਆ ਜੀ।
ਅਸੀਂ ਕੋਈ ਫੜਨਾ ਚਾਹੁੰਦੇ ਹਾਂ, ਨੰਗੇ ਰੰਗੇ ਹੱਥੀਂ ਫੜਨਾ, ਤੈਨੂੰ ਟੋਕਦੇ ਨਹੀਂ ਹੈਗੇ।
ਜੂਸ ਵਾਲੇ ਭਾਈ ਨੇ ਵੀ ਮੈਨੂੰ ਕਿਹਾ ਜੀ, ਇਹ ਗੱਲ ਗਲਤ ਆ ਤੁਹਾਡੀ। ਜੂਸ ਵਾਲੇ ਭਾਈ ਨੇ ਮੈਨੂੰ ਕਿਹਾ, ਕਹਿੰਦਾ ਮੈਨੂੰ ਐ ਪੁੱਛਦੇ ਨੇ ਵੀ ਇਹ
ਚਲੋ ਚੰਗੀ ਗੱਲ ਆ, ਜੇ ਤੁਸੀਂ
ਅਸੀਂ
ਜਨਾਨੀ ਚ- ਚਿੱਟੇ ਦਾ ਕੰਮ
ਜੇ
ਪੁੱਛਾਂਗੇ ਬਈ ਸਾਰੇ ਕਿਤੇ
ਕਰਦੀ ਆ।
ਤੁਸੀਂ ਇੰਨੀ ਗੱਲ ਦੇ
ਕਰ।
ਮੇਰਾ ਬੇੜਾ ਖੜਿਆ ਜੀ ਸਾਰਾ, ਇੱਕ ਮਿੰਟ ਆ, ਮੇਰਾ ਬੇੜਾ ਖੜਿਆ ਜੀ, ਜੇ ਕੋਈ ਹਾਮੀ ਭਰਦਾ।
ਮੇਰੀ ਗੱਲ ਸੁਣੋ ਹੁਣ ਤੁਸੀਂ।
ਹਾਂਜੀ ਹਾਂਜੀ।
ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ?
ਮੈਂ ਤਾਂ ਛੱਡੀ ਰੱਖਿਆ ਜੀ।
ਛੱਡਿਆ ਹੋਇਆ?
ਹਾਂ, ਮੈਂ ਤਾਂ ਦਵਾਈ ਚੱਲ ਰਹੀ।
ਜੇਕਰ ਦੁਬਾਰਾ ਤੁਸੀਂ ਕਰਦੇ ਫੜੇ ਗਏ ਫਿਰ?
ਜਿਹੜਾ ਮਰਜ਼ੀ ਡੰਡ ਦੇ ਦੇ ਪੰਚਾਇਤ। ਮੈਂ ਤਾਂ ਪੰਚਾਇਤ ਦੇ ਨਾਲ ਸਹਿਮਤ ਹਾਂ ਜੀ, ਮੈਂ ਕਿਹੜਾ ਕੋਈ ਦੂਰ ਹਾਂ ਜੀ, ਪਰ ਪਿੱਛਾ ਕਰਨਾ ਕਿਸੇ ਦੀ ਨੂੰਹ ਧੀ ਭੈਣ ਪਿੱਛੇ ਮਾੜੀ ਗੱਲ ਆ ਜੀ, ਠੀਕ ਆ।
ਸਰਪੰਚ ਆ ਪੁੱਤ, ਆਗੂ।
ਜੇ ਉਹ ਜੇ ਉਹ
ਪਿੱਛੇ ਮੈਂ ਬੈਠ ਕੇ ਗੱਲ ਕਰ ਲੈਣ।
ਜੇ ਉਹ ਕੋਈ ਪਿੱਛਾ ਕਰ ਰਿਹਾ, ਕਿਸੇ ਗੱਲ ਨੂੰ ਲੈ ਕੇ ਪਿੱਛਾ ਕਰ ਰਿਹਾ,
ਬੈਠ ਕੇ ਗੱਲ ਕਰਨਾ ਜੀ, ਕੋਈ ਗੱਲ ਨਹੀਂ ਆਪਾਂ ਨੂੰ। ਮੇਰਾ ਘਰ ਪਿਆ, ਸਾਰੀ ਛਾਣਬੀਨ ਕਰੋ।
ਜੇ ਤੇਰੇ ਤੇ ਸ਼ੱਕ ਤਾਂ ਕਰਦਾ ਫਿਰਦਾ ਤੇਰੇ।
ਹਾਂ।
ਜੇ ਕੋਈ ਲੋਕ ਕਹਿੰਦੇ ਨੇ ਤਾਂ ਇਹ ਪਿੱਛਾ।
ਕੋਈ ਬੰਦਾ ਮੁੰਡਾ ਕਹਿੰਦਾ ਵੀ ਅਸੀਂ ਲੈ ਕੇ ਗਏ ਆ, ਜਿਹੜਾ ਕੁਛ ਮਰਜ਼ੀ ਕਹਿਣਾ, ਮੇਰਾ ਫੋਨ ਨੰਬਰ ਆ ਜੀ, ਮੇਰੇ ਫੋਨ ਨੰਬਰ ਤੇ ਹੀ ਪੁੱਛ ਸਕਦੇ ਹੋ, ਠੀਕ ਆ। ਪਰ ਆਪਾਂ ਅੱਜ ਤੱਕ ਕੰਮ ਨਹੀਂ ਕੀਤਾ। ਇੱਕ ਵਾਰ ਜਦੋਂ ਪੀਣ ਲੱਗ ਜਾਂਦੇ ਜੀ, ਉਹ ਤਾਂ ਇਲਜ਼ਾਮ ਲੱਗੂਗੀ ਲੱਗੂਗਾ।
ਤੁਸੀਂ ਮਤਲਬ ਕਿ ਪੀਣ ਲੱਗ ਗਏ ਜਦੋਂ ਵੇਚਣ ਤੋਂ ਪਹਿਲੀ ਲੱਗ ਗਏ ਤੇ ਪੀਣਾ?
ਵੇਚਣ ਤੋਂ ਕਿਵੇਂ ਪਹਿਲਾਂ?
ਨਹੀਂ, ਫਿਰ ਪੀਣ ਤੋਂ ਕਿੱਥੋਂ ਮਿਲਿਆ ਤੁਹਾਨੂੰ?
ਮੈਂ ਤਾਂ ਚੰਡੀਗੜ੍ਹ ਰਹੀ ਆ ਜੀ, ਡਾਂਸ ਦਾ ਕੰਮ ਕਰਦੀ ਹਾਂ।
ਨਹੀਂ ਫਿਰ ਚੰਡੀਗੜ੍ਹ ਮਤਲਬ ਕਿ ਤੁਹਾਨੂੰ ਕੋਈ ਉੱਥੇ ਚਿੱਟਾ ਵੇਚ ਦਿੰਦਾ ਸੀ?
ਕੌਣ?
ਚਿੱਟਾ ਕੌਣ ਦਿੰਦਾ ਸੀ?
ਮੈਂ ਤਾਂ ਡਾਂਸ ਦਾ ਕੰਮ ਕਰਦੀ ਜੀ ਪਹਿਲਾਂ ਚੰਡੀਗੜ੍ਹ। ਓਕੇ, ਅੱਜ ਦੀ ਗੱਲ ਆ, ਸਾਲ ਹੋ ਗਿਆ ਜੀ।
ਜਦੋਂ ਆਪਾਂ ਪੈਰ ਧਰਨਾ ਸਿੱਖਦੇ ਆ ਨਾ, ਫਿਰ ਦੂਸਰੇ ਦੀ ਪੈੜ 'ਚ ਪੈੜ ਧਰੀ ਜਾਂਦੀ ਹੁੰਦੀ ਹੈ।
ਹਾਂ। ਫਿਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਮੈਨੂੰ ਇਹ ਦੱਸ ਦਿਓ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਤੂੰ ਕਹਿੰਦਾ ਸਰਪੰਚ ਨੇ ਪਿੱਛਾ ਕਿਉਂ ਕਰਿਆ?
ਦੁਬਾਰੇ ਕੋਈ ਸ਼ਿਕਾਇਤ ਨਾ ਮਿਲੇ।
ਸ਼ਿਕਾਇਤ ਨਾ ਮਿਲੇ।
ਤੁਸੀਂ ਆਪਦਾ ਨਸ਼ਾ ਛੱਡੋ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ ਤੁਸੀਂ ਮੈਨੂੰ?
ਆਪਦਾ ਨਸ਼ਾ ਛੱਡੋ, ਆਪਦੇ ਪਰਿਵਾਰ ਨੂੰ ਸਾਂਭੋ।
ਜਿੱਦੇ ਫਸ ਗਈ ਉੱਦੇ ਮਰਜ਼ੀ ਦੇਖ ਲਿਓ, ਜਿੱਦੇ ਮੈਂ ਫਿਰ ਚੜ ਗਈ ਉੱਦੇ ਫਿਰ ਇਹ ਵੀ ਦੇਖ ਲਿਓ।
ਹਾਂ ਹਾਂ, ਕੋਈ ਗੱਲ ਨਹੀਂ, ਤੁਸੀਂ
ਠੀਕ ਹੈ ਨਾ? ਤੁਹਾਨੂੰ ਹੱਕ ਨਹੀਂ ਪੰਚਾਇਤ ਕਹਿ ਸਕਦੀ ਆ ਮੈਨੂੰ ਕੁਛ ਮਰਜ਼ੀ, ਪਰ
ਨਹੀਂ, ਪੰਚਾਇਤ ਮੈਂਬਰ ਨਾ ਵੀ ਛੱਡੋ।
ਚੱਲ ਤੁਸੀਂ ਕਹਿਣਾ ਜਿਹੜਾ ਨਸ਼ਾ ਕਰਦੇ ਨਾ, ਮੁੰਡੇ ਸੁਣ ਰਹੇ ਨੇ, ਜੇ ਨਸ਼ਾ ਕਰਦੇ ਤੁਸੀਂ ਦਵਾਈ ਦਵਾਓ ਸਭ ਨੂੰ।
ਇਲਜ਼ਾਮ ਲੱਗਿਆ ਵੀ ਵੇਚਣਾ,
ਸਭ ਨੂੰ ਦਵਾਵਾਂਗੇ।
ਦਵਾਈ ਦਵਾਓ ਸਭ ਨੂੰ। ਜੇ ਨਸ਼ਾ ਕਰਦੇ ਨੇ ਜੀ ਪਿੰਡ ਦੇ ਮੁੰਡੇ ਸਾਰੇ, ਸਾਰਿਆਂ ਨੂੰ ਦਵਾਈ ਦਵਾਓ।
ਇਹ ਗੱਲ ਸਹੀ ਆ।
ਜੇਕਰ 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 ਨਸ਼ਾ ਛੱਡਣ ਲਈ ਤੁਹਾਨੂੰ ਲੋੜ ਆ ਤਾਂ ਤੁਹਾਨੂੰ ਵੀ ਸਹਿਯੋਗ ਦੇਣਗੇ ਇਹ।
ਤੁਸੀਂ ਦਵਾਈ ਇੱਕ ਕਰੋ, ਜਿਹੜੇ ਜਿਹੜੇ ਨਸ਼ਾ ਕਰਦੇ ਸਭ ਨੂੰ ਗੱਡੀ 'ਚ ਬਿਠਾ ਕੇ ਸਾਰਿਆਂ ਨੂੰ ਨਸ਼ਾ ਛਡਾਓ ਕੇਂਦਰ ਛੱਡੋ, ਨਹੀਂ ਸਭ ਨੂੰ ਦਵਾਈ ਦਵਾਓ।
ਹਾਂ ਹਾਂ, ਇਹ ਇਹ ਗੱਲ ਨਾਲ ਸਹਿਮਤ, ਇਹ ਗੱਲ ਨਾਲ ਸਹਿਮਤ ਹਾਂ। ਜਿੱਥੇ ਸਾਡੀ ਲੋੜ ਹੈ ਸਾਨੂੰ ਸਾਨੂੰ ਬੁਲਾ ਲਓ।
ਜਿੱਥੇ ਤੁਹਾਨੂੰ ਹੱਕ ਆ, ਤੁਸੀਂ ਦਵਾਈ ਦਵਾਓ ਜੀ।
ਬਹੁਤਾ ਬੋਲ ਤੈਨੂੰ ਬਾਈ, ਤੈਨੂੰ ਅੱਜ ਕਹਿ ਕੇ ਤੂੰ ਕਹਿੰਦੀ ਸੀ ਵੇਚਦੀ ਨਹੀਂ ਮੈਂ।
ਹਾਂ।
ਤੂੰ ਸਾਨੂੰ ਪਿੰਡ ਚ ਇੰਨੇ ਕੁ ਚਿੱਟੇ ਨਾਲ ਫਸਣਾ ਚਾਹੀ, ਤੈਨੂੰ ਦੱਸ ਠੀਕ ਹੈ, ਸਮਝ ਗਈ?
ਕੋਈ ਗੱਲ
ਬਾਹਰ
ਵੀ ਜਿਹੜਾ ਕੁਝ ਹੋ ਗਿਆ ਪਹਿਲਾਂ ਹੋ ਗਿਆ, ਤੂੰ ਕਹਿੰਦਾ ਅੱਗੇ ਤੋਂ ਨਹੀਂ।